ਜੋੜੇ ਗੰਢਣ ਵਾਲਾ ਸਤਿਗੁਰ ਟੁੱਟੇ ਲੇਖ ਵੀ ਜੋੜਦਾ, ਜੋੜੇ ਗੰਢਣ ਵਾਲਾ ਸਤਿਗੁਰ ਟੁੱਟੇ ਲੇਖ ਵੀ ਜੋੜਦਾ। ਜ਼ਿੰਦਗੀ ਦੇ ਵਿੱਚ ਆਉਣ ਵਾਲੇ ਉਹ ਸਾਰੇ ਹੀ ਝੱਖੜ ਮੋੜਦਾ। ਜੋੜੇ ਗੰਢਣ ਵਾਲਾ ਸਤਿਗੁਰ ਟੁੱਟੇ ਲੇਖ ਵੀ ਜੋੜਦਾ। ਹੋ ਸੱਚੋ ਸੱਚ ਕਹਿੰਦੇ, ਝੂਠ ਬੋਲਦੇ ਨਹੀਂ, ਝੱਖੜਾਂ ਤੂਫਾਨਾਂ ਮੂਹਰੇ ਡੋਲਦੇ ਨਹੀਂ। ਆਏ ਵਫਾ ਹੀ ਕਮਾਉਂਦੇ, ਵਫਾਦਾਰ ਹੁੰਦੇ ਆ। ਹੋ ਗੁਰੂ Ravidass ਜੀ ਦੇ ਪੁੱਤਰ ਕਹਾਈਏ, ਬਾਬਾ ਸਾਹਿਬ ਜੀ ਦੇ ਪੱਕੇ ਪੈਰੋਕਾਰ ਹੁੰਦੇ ਆ। ਉਹ ਬਾਬਾ ਸਾਹਿਬ ਜੀ ਦੇ ਪੱਕੇ ਪੈਰੋਕਾਰ ਹੁੰਦੇ ਆ। ਹੋ
ਜੋ ਬੋਲੇ ਸੋ ਨਿਰਭੈ, ਸਤਿਗੁਰੂ Ravidass ਮਹਾਰਾਜ ਕੀ ਜੈ। ਸੋ ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਫਗਵਾੜਾ ਸ਼ਹਿਰ ਦੇ ਵਿੱਚ ਔਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Punjabi singer Sona Bains ਜੀ, ਜੋ ਸਤਿਗੁਰੂ Ravidass ਮਹਾਰਾਜ ਤੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਵੀ ਇਹਨਾਂ ਦੇ ਕਾਫੀ Song ਆਏ ਹੋਏ ਆ। ਅੱਜ ਅਸੀਂ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਔਰ ਇਹਨਾਂ ਦੇ ਬਹੁਤ ਸਾਰੇ ਜਿਹੜੇ ਗਾਣੇ ਆ ਇਸ ਸਮੇਂ ਮਾਰਕੀਟ ਵਿੱਚ ਚੱਲਦੇ ਪਏ ਆ ਔਰ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸਿੰਗਿੰਗ ਦੇ ਖੇਤਰ ਵਿੱਚ ਕਦੋਂ ਆਏ ਆ ਔਰ ਕਿੰਨੇ ਹੁਣ ਤੱਕ ਸਤਿਗੁਰੂ Ravidass ਮਹਾਰਾਜ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਜਾਂ ਮਿਸ਼ਨ ਨਾਲ ਸੰਬੰਧਿਤ ਜਿਹੜੇ ਕਿੰਨੇ ਕੁ Song ਇਹਨਾਂ ਨੇ ਹੁਣ ਤੱਕ ਕਰ ਲਿਆ। ਹਾਂਜੀ Sona Bains ਭਾਈ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਜੀ ਮੈਂ ਧੰਨ ਧੰਨ ਸਤਿਗੁਰੂ Ravidass ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਗੁਰਪੁਰਬ ਦੀਆਂ ਸਾਰੀਆਂ ਹੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਜੀ ਔਰ ਬਹੁਤ ਧੰਨਵਾਦ ਕਰਦਾ ਆਪਣੇ ਵੀਰ ਜੀ ਹੁਣਾਂ ਦਾ ਬਾਈ ਲਾਈਵ ਨਿਊਜ਼ ਤੋਂ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਸਾਡੇ ਜੱਸੀ ਗੱਡੂ ਜੀ।
Sona Bains ਭਾਜੀ, ਅਸੀਂ ਕਾਫੀ ਸੋਸ਼ਲ ਮੀਡੀਆ 'ਤੇ ਤੁਹਾਡੇ ਅਕਸਰ ਦੇਖਦੇ ਰਹਿੰਦੇ ਸੀ, ਅੱਜ ਤੁਹਾਡੇ ਨਾਲ ਰੂਬਰੂ ਹੋ ਗਏ ਹਾਂ। ਸੋ ਬਹੁਤ ਵਧੀਆ, ਜਿੱਥੇ ਤੁਸੀਂ singer ਹੋ ਉੱਥੇ ਵਧੀਆ ਸੁਭਾਅ ਦੇ ਵੀ ਮਾਲਕ ਆ ਔਰ ਅਸੀਂ ਦੇਖਿਆ ਕਿ ਆਪ ਜੀ ਦੇ ਮਾਤਾ ਜੀ ਦਾ ਵੀ ਆਪ ਜੀ 'ਤੇ ਕਾਫੀ ਆਸ਼ੀਰਵਾਦ ਆ। ਔਰ ਸਰ, ਕਿੰਨਾ ਕੁ ਸਾਲ ਹੋ ਗਏ ਤੁਹਾਨੂੰ ਸਿੰਗਿੰਗ ਦੀ ਲਾਈਨ ਵਿੱਚ ਆਏ ਹੋਏ?
ਮੈਨੂੰ ਜੀ ਪੰਦਰਾਂ ਸਾਲ ਹੋ ਗਏ ਜੀ ਇਸ ਲਾਈਨ ਦੇ ਵਿੱਚ ਪਏ ਨੂੰ। ਬੜੀ ਸਤਿਗੁਰਾਂ ਦੀ ਬਹੁਤ ਕਿਰਪਾ ਜੀ, ਜਿੱਥੇ ਜਾਈਦਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਸਾਨੂੰ ਪ੍ਰੋਗਰਾਮ ਮਿਲਦੇ ਆ ਜੀ। ਬਸ ਇੱਦਾਂ ਹੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ ਜੀ।
ਸਰ, ਫੈਮਿਲੀ ਦਾ ਕਿਵੇਂ ਸਪੋਰਟ? ਪੂਰੀ ਸਪੋਰਟ ਹੈ ਜੀ?
ਬਹੁਤ ਸਪੋਰਟ ਹੈ ਜੀ, ਸਭ ਤੋਂ ਜ਼ਿਆਦਾ ਸਪੋਰਟ ਮੇਰੇ ਮੰਮੀ ਹੁਣਾਂ ਦੀ, ਪਾਪਾ ਹੁਣਾਂ ਦੀ ਬਹੁਤ ਸਪੋਰਟ ਹੈ ਜੀ, ਇਹਨਾਂ ਦੇ ਆਸ਼ੀਰਵਾਦ ਸਦਕਾ। ਕਿਉਂਕਿ ਕਹਿੰਦੇ ਹੁੰਦੇ ਆ ਜੀ, ਮਾਂ ਪਿਓ ਦੀ ਆਸ਼ੀਰਵਾਦ ਦੇ ਨਾਲ ਹੀ ਸਾਰੇ ਕਾਰਜ ਹੁੰਦੇ ਆ ਜੀ। ਗੁਰੂ ਮਹਾਰਾਜ ਵੀ ਇਹ ਕਹਿੰਦੇ ਆ ਜੀ, ਬਸ ਮਾਂ ਪਿਓ ਦੀ ਸੇਵਾ ਕਰੋ, ਸਭ ਕੁਝ ਮਿਲਦਾ ਜੀ। ਇਹਨਾਂ ਦੇ ਆਸ਼ੀਰਵਾਦ ਦੇ ਨਾਲ ਬਹੁਤ ਸਾਰਾ ਪਿਆਰ ਸਤਿਕਾਰ ਮਿਲਦਾ ਜਿੱਥੇ ਜਾਈਦਾ ਜਾਈਦਾ ਜੀ।
Sona Bains ਭਾਜੀ, ਜਦੋਂ ਤੁਸੀਂ ਸਟੇਜਾਂ 'ਤੇ ਪਰਫੋਰਮੈਂਸ ਕਰਦੇ ਹੋ, ਜਦੋਂ ਘਰੇ ਤੁਹਾਨੂੰ ਕਾਫੀ ਦੇਖਿਆ ਭਾਜੀ ਉੱਪਰ ਮਾਰੇ ਮਾੜੇ ਜਾਂ ਕਾਫੀ ਤੁਹਾਨੂੰ ਜਿਹੜੇ ਆ ਅਵਾਰਡ, ਮੈਨੂੰ ਲੱਗਦਾ ਕਿ ਇਹ ਕਾਫੀ ਨਾਮ ਜਿਹੜਾ ਤੁਸੀਂ ਇਕੱਲਾ ਫਗਵਾੜਾ ਹੀ ਨਹੀਂ, ਇਕੱਲਾ ਜਲੰਧਰ ਨਹੀਂ ਜਾਂ ਪੂਰੇ ਪੰਜਾਬ ਦੇ ਵਿੱਚ ਖੱਟਿਆ ਹੋਇਆ, ਤਾਂ ਜਦੋਂ ਤੁਸੀਂ ਵਾਪਸ ਆਉਂਦੇ ਆ ਵੱਖ ਵੱਖ ਸਨਮਾਨ ਦੇ ਨਾਲ ਅਤੇ ਪਰਿਵਾਰ ਮੈਂਬਰਾਂ ਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਦੇਖ ਕੇ?
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਜ਼ਿਆਦਾ। ਜਦੋਂ ਮੈਂ ਕਿਤੇ ਪ੍ਰੋਗਰਾਮ ਕਰਨ ਜਾਂਦਾ, ਮੇਰੀ ਮੇਰੀ ਮੰਮੀ ਹੁਣੇ ਕਦੇ ਇਹ ਨਹੀਂ ਪੁੱਛਿਆ ਵੀ ਕਿੰਨੇ ਪੈਸੇ ਬਣੇ ਆ, ਪਰ ਮੇਰੇ ਮਾਤਾ ਜੀ ਨੇ ਇਹ ਪੁੱਛਿਆ ਵੀ ਲੋਕਾਂ ਨੇ ਤੇਰਾ ਪ੍ਰੋਗਰਾਮ ਪਸੰਦ ਵੀ ਕੀਤਾ।
ਹਾਂਜੀ ਹਾਂਜੀ, ਮੈਨੂੰ ਬਹੁਤ ਸਾਰਾ ਸਤਿਕਾਰ ਸਾਡੇ ਮੰਮੀ ਹੁਣਾਂ ਦਾ, ਬਹੁਤ ਇਹਨਾਂ ਦਾ ਆਸ਼ੀਰਵਾਦ ਹੈ ਜੀ ਮੇਰੇ ਸਿਰ 'ਤੇ। ਹਾਂਜੀ
ਸਰ, ਸਤਿਗੁਰੂ Ravidass ਮਹਾਰਾਜ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ 'ਤੇ ਤੁਹਾਡਾ ਨਵਾਂ ਟਰੈਕ, ਨਵਾਂ ਸ਼ਬਦ ਜਿਹੜਾ ਕਿਹੜਾ ਇਸ ਵਾਰੀ ਆ ਰਿਹਾ ਜੀ?
ਹਾਂਜੀ, ਡੇਰਾ ਸੱਚਖੰਡ ਬੱਲਾ ਤੋਂ ਜੀ ਇੱਕ ਮੇਰਾ ਸ਼ਬਦ ਰਿਲੀਜ਼ ਹੋਇਆ ਜੀ, ਇਹ ਸਤਿਗੁਰ ਟੁੱਟੇ ਲੇਖ ਵੀ ਜੋੜਦਾ, ਉਹਦੇ ਮੈਂ ਦੋ ਬੋਲ ਆਪ ਜੀ ਦੇ ਨਾਲ ਸਾਂਝੇ ਕਰਦਾ ਜੀ।
ਦੋ ਬੋਲ ਜ਼ਰੂਰ।
ਜੋੜੇ ਗੰਢਣ ਵਾਲਾ ਸਤਿਗੁਰ ਟੁੱਟੇ ਲੇਖ ਵੀ ਜੋੜਦਾ, ਜੋੜੇ ਗੰਢਣ ਵਾਲਾ ਸਤਿਗੁਰ ਟੁੱਟੇ ਲੇਖ ਵੀ ਜੋੜਦਾ, ਜ਼ਿੰਦਗੀ ਦੇ ਵਿੱਚ ਆਉਣ ਵਾਲੇ ਉਹ ਸਾਰੇ ਹੀ ਝੱਖੜ ਮੋੜਦਾ, ਜੋੜੇ ਗੰਢਣ ਵਾਲਾ ਸਤਿਗੁਰ ਟੁੱਟੇ ਲੇਖ ਵੀ ਜੋੜਦਾ।
ਵਾਹ ਜੀ ਵਾਹ। ਸਰ, ਜਿੱਦਾਂ ਤੁਸੀਂ ਗੁਰੂ Ravidass ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਇਹ ਜਿਹੜਾ ਸ਼ਬਦ ਲਗਾਇਆ, ਕੀ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦਾ ਵੀ ਕੋਈ ਸ਼ਬਦ ਜਾਂ ਗੁਰੂ Ravidass ਮਹਾਰਾਜ ਦਾ ਇਕੱਠਿਆਂ ਦਾ ਕੀਤਾ ਪਹਿਲਾਂ?
ਹਾਂਜੀ ਹਾਂਜੀ, ਕੀਤਾ ਜੀ।
ਉਹਦੀ ਵੀ ਦੋ ਲਾਈਨਾਂ।
ਹਾਂਜੀ, ਉਹਦੀਆਂ ਦੋ ਲਾਈਨਾਂ ਜੀ ਆਪ ਜੀ ਦੇ ਰੂਬਰੂ ਕਰਨ ਜਾ ਰਿਹਾ ਜੀ। ਹੋ ਸੱਚੋ ਸੱਚ ਕਹਿੰਦੇ ਝੂਠ ਬੋਲਦੇ ਨਹੀਂ, ਝੱਖੜਾਂ ਤੂਫਾਨਾਂ ਮੋਹਰੇ ਡੋਲਦੇ ਨਹੀਂ, ਆਏ ਵਫਾ ਹੀ ਕਮਾਉਂਦੇ ਵਫਾਦਾਰ ਹੁੰਦੇ ਆ। ਹੋ ਗੁਰੂ Ravidass ਜੀ ਦੇ ਪੁੱਤਰ ਕਹਾਈਏ ਬਾਬਾ ਸਾਹਿਬ ਜੀ ਦੇ ਪੱਕੇ ਪੈਰੋਕਾਰ ਹੁੰਦੇ ਆ, ਓ ਬਾਬਾ ਸਾਹਿਬ ਜੀ ਦੇ ਪੱਕੇ ਪੈਰੋਕਾਰ ਹੁੰਦੇ ਆ। ਹੋ
ਸਰ, ਕਿੰਨੇ ਕੁ ਤੁਹਾਡੇ ਹੁਣ ਤੱਕ ਜਿਹੜੇ ਮਾਰਕੀਟ ਵਿੱਚ ਧਾਰਮਿਕ Song ਜਾਂ ਹੋਰ ਵੀ ਪੰਜਾਬੀ Song ਹੁਣ ਤੱਕ ਆ ਚੁੱਕੇ ਲਗਭਗ?
Ravidass ਮਹਾਰਾਜ ਜੀ ਦੇ ਜੀ ਇਹ ਦੋ ਹਜ਼ਾਰ ਅੱਠ ਦੇ ਵਿੱਚ ਵੀ ਮੈਂ ਕੀਤੇ ਸੀਗਾ ਜੀ, ਜਨਮ ਦਿਨ ਸਤਿਗੁਰ ਦਾ, ਸਾਡੇ ਛਿੰਦਾ ਗੁਰਾਇਆਂ ਵਾਲਾ ਜੀ ਉਹਨਾਂ ਦੀ ਕਲਮ 'ਚੋਂ ਲਿਖੇ ਗੀਤ, ਤਾਂ ਸਰਜੀਵਨ ਭਾਜੀ ਉਹਨਾਂ ਦੀ ਕਲਮ 'ਚੋਂ ਲਿਖੇ ਗੀਤ, ਆਪਣੇ ਮਹਿੰਦਰ ਸੰਧੂ ਜੀ ਉਹਨਾਂ ਨੇ ਵੀ ਉਹਨਾਂ ਦਾ ਵੀ ਗੀਤ ਰਿਕਾਰਡ ਕੀਤਾ ਸੀਗਾ ਜੀ, ਉਹਨਾਂ ਉਹਨਾਂ ਦਾ ਵੀ ਲਿਖਿਆ ਜੀ। ਹੁਣ ਹੁਣ ਵੀ ਆਇਆ ਜੀ ਆਪਣੇ ਪ੍ਰੀਤ ਬਲਿਹਾਰ ਜੀ, ਉਹਨਾਂ ਦੀ ਕਲਮ 'ਚੋਂ ਲਿਖਿਆ ਗੀਤ ਹੈ ਜੀ, ਜੋੜੇ ਗੰਢਣ ਵਾਲਾ ਸਤਿਗੁਰ ਟੁੱਟੇ ਲੇਖ ਵੀ ਜੋੜਦਾ। ਬਹੁਤ ਸਾਰਾ ਪਿਆਰ ਮਿਲ ਰਿਹਾ ਜੀ ਇਸ ਭਜਨ ਨੂੰ, ਮੈਂ ਸਾਰੇ ਹੀ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਸੋ ਭਾਜੀ, ਅਗਰ ਸਰੋਤੇ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ, ਜਿੱਦਾਂ ਗੁਰਪੁਰਬ ਦਾ ਸਮਾਂ ਤਾਂ ਆਪ ਜੀ ਨੂੰ ਪਤਾ ਗੁਰਪੁਰਬ ਤੋਂ ਬਾਅਦ ਵੀ ਜਿਹੜਾ ਗੁਰਪੁਰਬ ਲੋਕਾਂ ਨੇ ਮਨਾਉਣਾ ਹੈ, ਜਿੱਦਾਂ ਕਈ ਕਾਂਸ਼ੀ ਦੇ ਗਏ ਹੋਣੇ, ਅਗਰ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ ਤੁਹਾਡਾ ਕੰਟੈਕਟ ਨੰਬਰ ਵਗੈਰਾ ਤੁਸੀਂ ਬੋਲ ਸਕਦੇ?
ਹਾਂਜੀ, ਕੰਟੈਕਟ ਨੰਬਰ ਹੈ ਜੀ ਮੇਰਾ Sona Bains musical group Phagwara ਜੀ। ਮੇਰਾ ਨੰਬਰ ਹੈਗਾ ਜੀ nine eight one five eight eight one one eight four nine triple two nine three six zero one.
Last ਤੇ ਸਰ, ਕੋਈ ਸੁਨੇਹਾ ਗੁਰੂ Ravidass ਨਾਲ ਸੰਗਤਾਂ, ਜਿਵੇਂ ਕਿ ਗੁਰਪੁਰਬ ਆ ਰਿਹਾ ਛੇ ਸੌ ਅਠਤਾਲੀਵੇਂ ਗੁਰੂ ਸਾਹਿਬ ਦਾ, ਕੋਈ ਸੁਨੇਹਾ ਸੰਗਤ ਨੂੰ ਗੁਰੂ ਸਾਹਿਬ ਦੇ ਗੁਰਪੁਰਬ ਨੂੰ ਸਮਰਪਿਤ?
ਬਸ ਇਹ ਹੈ ਜੀ, ਮੈਂ ਧੰਨ ਧੰਨ ਸਤਿਗੁਰੂ Ravidass ਮਹਾਰਾਜ ਜੀ ਸੱਚੇ ਪਾਤਸ਼ਾਹ ਉਹਨਾਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਾਰੀਆਂ ਹੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਜੀ। ਤਾਂ ਮੈਂ ਆਪਣੇ ਵੀਰ ਜੀ ਵਿਨੋਦ ਸੁਮਨ ਜੀ ਦਾ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਜੱਸੀ ਗੁੱਡੂ ਜੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜੀ। ਦੋ ਬੋਲ ਸਾਡੇ ਮੰਮੀ ਹੁਣੀ ਕਹਿਣਗੇ ਜੀ, ਮੈਂ ਇਹਨਾਂ ਨੂੰ ਵੀ ਕਹਿੰਦਾ।
ਮਾਤਾ ਜੀ, ਜੈ ਗੁਰਦੇਵ ਜੀ।
ਧੰਨ ਗੁਰਦੇਵ ਬੇਟਾ।
ਮਤਲਬ ਤੁਹਾਡਾ ਜਿਹੜਾ ਮੁੰਡਾ ਆ ਬਹੁਤ ਸੋਹਣਾ ਗਾਉਂਦਾ ਆ। ਅਸੀਂ ਅਸੀਂ ਇਹਨਾਂ ਦੇ ਸੋਸ਼ਲ ਮੀਡੀਆ 'ਤੇ ਅਕਸਰ ਹੀ ਜਿਹੜੇ Song ਸੁਣਦੇ ਹੁੰਦੇ ਸੀਗੇ ਅਤੇ ਅੱਜ ਇਹਨਾਂ ਦੇ ਦਰਸ਼ਨ ਵੀ ਕੀਤੇ ਆ। ਇਹ singer ਤਾਂ ਹੈਗੇ ਹੈਗੇ ਵਧੀਆ, ਪਰ ਬਹੁਤ ਵਧੀਆ ਇਨਸਾਨ ਵੀ ਹੈ ਔਰ ਇਹਨਾਂ ਦੀ ਜਿਹੜੀ ਆ ਪੂਰੀ ਸਪੋਰਟ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਤਾਂ ਛੋਟੇ ਹੁੰਦੇ ਤੋਂ ਹੀ ਕਰਦੀ, ਇੱਧਰ ਹੀ ਲਾਈਨ 'ਚ, ਇਹਦਾ ਹੀ ਖਿਆਲ ਹੀ ਇੱਧਰ ਸੀ।
ਮਾਤਾ ਜੀ, ਕਿੰਨਾ ਕੁ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਭਾਜੀ ਹੁਣੀ ਵੱਖ-ਵੱਖ ਸਟੇਜਾਂ ਤੋਂ ਆਉਂਦੇ ਆ, ਹੱਥ ਦੇ ਵਿੱਚ ਟਰੋਫੀਆਂ ਫੜੀਆਂ ਹੁੰਦੀਆਂ, ਤੇ ਜਿੱਦਾਂ ਮਤਲਬ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਬੇਟਾ, ਸਾਨੂੰ ਤਾਂ ਬੜੀ ਖੁਸ਼ੀ ਹੁੰਦੀ। ਮੈਂ ਤਾਂ ਇਹੋ ਪੁੱਛਦੀ, ਬੇਟਾ ਪ੍ਰੋਗਰਾਮ ਵਧੀਆ ਲੱਗਾ? ਹਾਂ, ਇਹਨੇ ਕਹਿਣਾ ਵਧੀਆ ਲੱਗਾ ਮੰਮੀ ਜੀ।
ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਵੀ ਰੰਗ ਵਿੱਚ ਰੰਗਿਆ ਹੋਇਆ ਪਰਿਵਾਰ ਆ ਔਰ ਪ੍ਰਭਾਤ ਫੇਰੀਆਂ ਵੀ ਚੱਲਦੀਆਂ।
ਕਿਰਪਾ ਹੈ ਸਤਿਗੁਰਾਂ ਦੀ, ਅਸੀਂ ਉਹਨਾਂ ਦੇ ਆਸ਼ੀਰਵਾਦ ਨਾਲ ਚੱਲਦੇ ਪਏ ਹਾਂ। ਬਹੁਤ ਆਸ਼ੀਰਵਾਦ ਹੈ ਸਤਿਗੁਰਾਂ ਦਾ ਇਹਨਾਂ 'ਤੇ ਹੱਥ ਆ।
ਬਹੁਤ ਬਹੁਤ ਧੰਨਵਾਦ। ਹਾਂਜੀ, ਸਾਡੇ ਨਾਲ ਵਿਨੋਦ ਭਾਜੀ। ਭਾਈ ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਭਾਜੀ, ਫਗਵਾੜੇ ਦੀ ਧਰਤੀ ਤੇ ਅ, ਪਲਾਹੀ ਗੇਟ ਮੁਹੱਲੇ ਦੇ ਲਾਗੇ ਜਿਹੜੇ ਰਹਿਣ ਵਾਲੇ ਨੌਜਵਾਨ ਆ, singer ਜਿਹੜੇ ਆ Sona Bains ਜੀ, ਸੋ ਇਹ ਇਕੱਲਾ ਫਗਵਾੜਾ ਹੀ ਨਹੀਂ, ਇਕੱਲਾ ਜਲੰਧਰ ਹੀ ਨਹੀਂ, ਇਕੱਲਾ ਪੰਜਾਬ ਹੀ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਜਿਹੜੀਆਂ ਗੁਰੂ ਰਵਿਦਾਸ ਨਾਮ ਲੈਵਾ ਸੰਗਤੀਆਂ, ਇਹਨਾਂ ਸੰਗਤਾਂ ਬੈਠੀਆਂ, ਇਹਨਾਂ ਦੇ ਜਿਹੜੇ Song ਸ਼ਬਦ ਆ ਉਹਨਾਂ ਨੂੰ ਸੁਣਦੀਆਂ, ਬਹੁਤ ਪਿਆਰ ਦਿੰਦੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਤਾਂ ਸਾਰੀ ਸੰਗਤ ਨੂੰ ਕਹਿੰਦਾ ਜੀ, ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਬਹੁਤ ਵਧੀਆ ਮੁੰਡਾ Sona Bains, ਸਾਡਾ ਛੋਟਾ ਵੀਰ, ਬਹੁਤ ਵਧੀਆ ਗਾਉਂਦਾ ਸ਼ਬਦ ਮਹਾਰਾਜ ਦੇ। ਹੁਣ ਵੀ ਮਹਾਰਾਜ ਦੀ ਰੀਲ ਆਈ ਆ, ਬਹੁਤ ਵਧੀਆ ਆ। ਸੰਗਤ ਨੂੰ ਵੀ ਥੋੜ੍ਹਾ ਜਿਹਾ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਸ ਮੇਰੇ ਵੀਰ ਨੂੰ ਛੋਟੇ ਨੂੰ ਥੋੜ੍ਹਾ ਜਿਹਾ ਮੌਕਾ ਦਿੱਤਾ ਜਾਵੇ ਅਤੇ ਹਰੇਕ ਆਪਣੇ ਬੱਚੇ ਨੂੰ ਮੌਕਾ ਦੇਣਾ ਚਾਹੀਦਾ।
ਬਿਲਕੁਲ ਸਰ, ਜਿਹੜਾ ਨੌਜਵਾਨ ਦੇਖੋ ਗੁਰੂ ਰਵਿਦਾਸ ਮਹਾਰਾਜ ਬਾਬਾ ਸਾਹਿਬ ਦੇ ਮਿਸ਼ਨ ਦੇ ਉੱਤੇ ਪੂਰੇ ਐਨ ਨੂੰ ਜੋਸ਼ ਨਾਲ, ਗੜਕ ਨਾਲ ਗਾ ਰਿਹਾ ਔਰ ਪੂਰੇ ਸੁਰਾਂ ਦੇ ਨਾਲ, ਤੇ ਜ਼ਰੂਰ ਸੰਗਤ ਨੂੰ ਵੀ ਅਪੀਲ ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਨੌਜਵਾਨ ਗੁਰੂ ਸਾਹਿਬ ਦੇ ਮਿਸ਼ਨ ਦੇ ਉੱਤੇ ਜਾਂ ਗੁਰੂ ਰਵਿਦਾਸ ਮਹਾਰਾਜ ਗੌਰਪੁਰ ਬਾਬਾ ਸਾਹਿਬ ਦੇ ਮਿਸ਼ਨ 'ਤੇ ਅਗਰ ਕੋਈ Song ਕਰਦੇ ਆ ਤਾਂ ਉਹਨਾਂ ਦੀ ਸਪੋਰਟ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਜੇ ਆਪਾਂ ਸਪੋਰਟ ਕਰਾਂਗੇ ਤਾਂ ਹੋਰ ਵੀ ਜਿਹੜੇ ਆ ਸਮਾਜ ਦੀ ਝੋਲੀ ਜਿਹੜੇ ਆ ਅ, ਕ੍ਰਾਂਤੀਕਾਰੀ, ਧਾਰਮਿਕ ਜਾਂ ਸਮਾਜਿਕ ਜਾਂ ਸਮਾਜ ਸੁਧਾਰ ਵਾਲੇ ਗੀਤ ਪਾ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ।